ਪ੍ਰੀਤਾ, ਉੱਠ ਪੁੱਤ, ਘਰ ਚੋਂ ਰਾਣ ਜੀ ਪਾਤੀ ਤੁਸੀਂ, ਮਾਂ ਪੋਤੀ ਪੈ ਗਏ ਆ।
ਹੂੰ ਹੂੰ। ਹਾਏ ਮੰਮੀ,
ਮੈਂ ਕਿਹੜੇ ਵੇਲੇ ਘੜੀ ਤੁਹਾਨੂੰ ਖੀਰ ਖਵਾਲਤੀ ਆ।
ਮੈਂ ਕੀ ਕਰਾਂ, ਮੇਰੇ ਚ ਸਾਹ ਸੱਤੇ ਨਹੀਂ ਰਹੀ ਤੇ ਮੇਰੇ ਤੇ ਸਰੀਰ ਹੀ ਡਾਊਨ ਹੋ ਗਿਆ ਵਾ।
ਘਰ ਦਾ ਦੁੱਧ ਚੌਲ ਘਰ ਦੇ, ਅਸੀਂ ਵੀ ਉਹੀ ਅੱਗੇ ਖਾਂਦੇ ਪੀਂਦੇ ਸੀ।
ਹਾਏ
ਲੈ ਮਾਤਾ, ਉਹਨਾਂ ਫਰਕ ਨਹੀਂ ਪਿਆ ਹੋਰ ਦਵਾਈ।
ਹਾਏ।
ਲੈ ਤੂੰ ਤਾਂ ਜਾ ਕੇ ਹੀ ਬਹਿ ਜਾਣਾ ਵਾ।
ਉਹ ਫਿਰ ਬੰਦਾ ਕੋਈ ਮਿਲੇ ਪੈਂਦਾ ਰਸਤੇ 'ਚ।
ਉਹਨੂੰ ਕਹਿਣਾ ਸੀ ਬਦਲ ਕੇ ਦਿੰਦਾ।
ਬਦਲ ਕੇ ਲਿਆਂਦੀ ਹੁਣ। ਉਹਨੂੰ ਫਰਕ ਵਾ?
ਉੱਠ ਪੁੱਤ,
ਇਹਨੂੰ ਤਾਂ ਫਰਕ ਵਾ।
ਉੱਠ ਹੌਲੀ ਹੌਲੀ।
ਹਿੱਲਣਾ ਹਿੱਲਣਾ, ਹਿੱਲੀ ਨਾ, ਹਿੱਲਣਾ, ਹਿੱਲਿਆ ਹੁੰਦਾ ਜੋ ਹੁੰਦਾ, ਹਿੱਲਿਆ ਹੀ ਹਿੱਲੀ ਨਾ, ਮੈਂ ਸਿੱਧਾ ਪਿਆ ਵੇਲਾ ਫਰਕ ਹੀ।
ਉਹ ਤੂੰ ਬਹਿ ਲੈਣ ਦੇ ਉੱਠ ਕੇ।
ਆਹ ਉੱਠ ਕੇ ਬਹੂਗੀ ਤੇ ਫੇਰ ਹੀ ਅਸੀਂ ਲਿਆ। ਉੱਠ ਗਾਂ, ਤੇਰੀ ਢਾਲੀ ਤੀ ਤੇ ਦਿਲ ਹੀ ਛੱਡ ਦਿੱਤਾ ਵਾ।
ਹਿੱਲਾ ਨਾ ਤੇ ਦੱਸ ਦਵਾਈ ਕਿੱਦਾਂ ਖਾਊਂਗੀ ਹਿੱਲੇ ਬਗੈਰ?
ਇਹਨੂੰ ਕਿੱਥੇ ਫਰਕ ਪੈਣਾ?
ਉੱਠ
ਉਦੋਂ ਚਮਚਾ ਮੇਰਾ ਵੀ ਖਾ ਗਈ ਸੀ, ਉਧਰ ਚਮਚਾ ਮੇਰਾ ਵੀ ਖਾ ਗਈ ਸੀ।
ਖਾਧਾ ਕੀ ਤੁਸੀਂ?
ਚੁੱਪ ਕਰ ਜਾਵੇ।
ਖੀਰ।
ਵੇ ਉਹ ਖੀਰ ਕਿਤੇ ਬੁਰੇ ਪਾਪਾ ਔਰ ਮੈਂ ਕਿਤੇ ਪਾਪੜ ਨੇ ਬਣਾਤੀ, ਮੈਨੂੰ ਕੀ ਪਤਾ ਸੀ। ਗੌਰ ਬੰਦਾ ਸੀ, ਮੈਂ ਕਿਹਾ, ਨਾਨੀ ਖੀਰ ਖਾਣੀ ਆ।
ਮੰਮੀ ਦਵਾਈ ਕੱਢ।
ਆ
ਨਹੀਂ ਖਾਣੀ ਖੀਰ, ਨਹੀਂ ਖਾਣੀ ਹੁਣ, ਕਦੀ ਨਹੀਂ ਖਾਣੀ ਖੀਰ।
ਪੁੱਤ, ਅਸੀਂ ਵੀ ਤਾਂ ਖਾਣੇ ਹੀ ਆ।
ਤੇਰਾ ਹੀ ਪਵਾੜਾ ਸਾਰਾ।
ਨਹੀਂ ਨਹੀਂ, ਖੀਰ ਦਾ ਬਾਈਕਾਟ ਕਰ ਦੇਣਾ।
ਹਾਂ
ਉਹ ਤਾਂ ਤੈਨੂੰ ਆਹਰ ਆਈ, ਮੈਨੂੰ ਵੀ ਢਾਤੀ ਨਾਲ।
ਨਹੀਂ, ਦੁੱਧ ਠੀਕ ਹੀ।
ਹਾਂ ਹਾਂ ਦੁੱਧ ਬਾਲ ਕੇ ਰੱਖਿਆ, ਆਪਣੀਆਂ ਮੱਝਾਂ ਦਾ ਦੁੱਧ ਵਾ।
ਮੰਮੀ ਮੈਨੂੰ ਤਾਂ ਦਵਾਈ ਦੇ ਲਾ। ਹਾਂ।
ਤੁਹਾਡੇ ਨਾਲੋਂ ਜ਼ਿਆਦਾ ਤਾਂ ਮੈਂ ਹੋ ਗਈ ਫਿਕਰ ਦੇ ਨਾਲ।
ਮੈਂ ਤਾਂ ਲੀਆਂ ਹੀ ਪਈ ਜਾਣ ਡਈਆਂ ਵਾਂ।
ਆ ਆ ਲੈ,
ਮਾਮੇ ਨੂੰ ਕਹਾ ਤੂੰ ਕੱਪੜੇ ਲੈ ਆਵੇ ਸਾਡੇ।
ਕਿੱਥੋਂ?
ਆ ਇੱਕ ਆ ਲੈ, ਹੋਰ ਲੈ ਇੱਕ, ਆ ਲੈ। ਨੀ ਚੌਂ ਦੀ ਖੁਰਾਕ ਹੀ ਉਹ ਕਿਹਦੇ ਕੋਲ ਆਇਆ?
ਹਾਏ
ਬਿੱਟੂ ਕੋ।
ਹਾਂ,
ਮੰਮੀ ਪੱਤੇ ਨਾਲ ਘੁਲੀ ਜਾਣ ਡਈ ਆ।
ਲਾ ਫਾੜ ਭੈਣੇ, ਪਾਣੀ ਪੀ ਲੈ ਸਾਰਾ ਹੀ।
ਰੈਸਟ ਕਰੋ, ਰੈਸਟ।
ਕੱਪੜੇ ਮਾਮਾ ਸਾਡੇ ਫੜ ਲਿਆ ਪਿੰਡੋਂ।
ਉਹ ਕੱਪੜੇ ਇੱਥੇ ਥੋੜੇ ਆ। ਆ ਮਾਮੀ ਮਾਮੀ ਤੇਰੀ ਆਏ ਨੇ।
ਜਾ ਲਾਇਆ ਉਹਨਾਂ ਦੇ ਕਿਤੇ ਇੱਕ ਲਾਉਂਦੇ ਤੇ ਇੱਕ ਪਾਉਂਦੇ, ਉਹਨਾਂ ਦੇ ਚਾਰ ਚਾਰ ਪੰਜ ਪੰਜ ਸੁੱਟ ਤੇ ਲਾ ਲਾ ਕੇ ਜਾ ਲਾਇਆ।
ਪਿੰਡ ਨਾ ਜਾਈ, ਇੱਥੇ ਦੋ ਪਜਾਮੇ ਲਿਆ ਦੋ ਮੈਨੂੰ।
ਮੈਨੂੰ ਵੀ ਇੱਕ ਇੱਕ ਕੈਪਰੀ।
ਤੈਨੂੰ ਤਾਂ ਫਰਕ ਵਾ ਹੁਣ।
ਨਹੀਂ ਤੋਂ ਪਤਾ ਨਹੀਂ ਹੁੰਦਾ।
ਕੈਪਰੀਆਂ ਮੇਰੀਆਂ ਬਚਾਰੀਆਂ ਪਈਆਂ, ਉਹ ਪਾ ਲਈ।
ਨਾ ਮੈਨੂੰ ਲਿਆ ਦਿਓ ਦੋ ਪਜਾਮੇ।
ਇਹਨੂੰ ਦੋ ਪਜਾਮੇ ਲਿਆ ਦੇ ਫਿਰ।
ਕੋਈ ਲਿਆ ਦਿੰਦਾ।
ਮੇਰੇ ਕੋਲ ਤਾਂ ਹੁਣ ਧੋਤੇ ਵੀ ਨਹੀਂ ਜਾਣੇ, ਮੈਂ ਕੀ ਕਰਾਂ ਦੱਸ, ਮੈਂ ਬੜੀ ਔਖੀ ਆ। ਪੈ ਜਾਣ ਹੌਲੀ ਜੀ ਨਾ ਕਿ ਬਹਿਣਾ ਘੜੀ
ਹਾਏ ਮੰਮੀ ਠੀਕ ਵੀ ਹੋ ਜਾਂਗੇ।
ਪੈ ਜਾ ਏਦਾਂ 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 ਸਿੱਧੀ ਸਿੱਧੀ ਪੈ ਜਾ ਜਿੱਦਾਂ ਮੈਂ ਪਿਆ।
ਹੋ ਜਾਣਾ ਦਿਲ ਏਦਾਂ ਤੇ ਤੁਸੀਂ ਦਿਲ ਛੱਡ ਲੈਂਦੇ ਮਾਂ ਪੁੱਤ।
ਢਿੱਡ ਨਾ ਹਿਲਾ ਤੂੰ, ਪੈ ਜਾ ਪੈ ਜਾ।
ਨੀ ਪੈ ਹੌਲੀ ਜੀ ਨਾ।
ਹਿੱਲਣਾ ਹਿੱਲਣਾ, ਏਦਾਂ ਢਿੱਡ ਸਿੱਧਾ ਸਿੱਧਾ ਰੱਖ, ਫਿਰ ਨਹੀਂ ਗੜੂਮ ਗੜੂਮ
ਹਾਏ,
ਹਾਏ ਹਾਏ ਢਿੱਡ ਤੇ ਦੁੱਖ ਨਹੀਂ ਡਿਆ ਪਿਆ।
ਹੁੰਦਾ। ਏਦਾਂ ਅੱਖਾਂ ਹੀ ਲਾ, ਅੱਖਾਂ ਹੀ ਲਾ।
ਜ਼ਖਮ ਹੋ ਗਏ ਆ ਕਿ ਕਿੰਨੀ ਵਾਰ ਬਾਹਰ ਨੂੰ ਗਏ। ਮੈਂ ਤਾਂ ਆਪ ਭੈਣਾਂ ਵੇਲੇ ਘੜੀ ਨੂੰ ਪਛਤਾਉਣ ਡਈ ਵੀ ਨਾ ਮੇਰਾ ਦੋਤਾ ਮੰਗਦਾ ਖੀਰ ਤੇ ਨਾ ਮੈਂ ਬਣਾਉਂਦੀ ਬੁਰੇ ਪਾਪਾ ਨੂੰ।
ਹਾਏ ਤੇਰੇ ਪਿੱਛੇ ਲੱਗ ਕੇ।
ਨਹੀਂ, ਖੀਰ ਦਾ ਨਾਂ ਨਾ ਲੈਣਾ, ਨਹੀਂ ਖੀਰ ਨਹੀਂ ਖਾਇਆ ਕਰਨੀ।
ਮੰਮੀ ਚੰਗੀ ਤਰ੍ਹਾਂ ਸੋਚ, ਚੌਲਾਂ ਨੂੰ ਪਾਊਡਰ ਲੱਗਾ ਹੁੰਦਾ ਕਿਤੇ ਓਦਾਂ ਹੀ ਤੇ ਨਹੀਂ ਪਾਤੇ ਵਿੱਚ।
ਹਾਂ ਨਾ ਨਾ ਪੁੱਤ, ਅਸੀਂ ਵੀ ਉਹੋ ਹੀ ਖਾਂਦੇ ਆ। ਪਾਊਡਰ ਲਾਉਣਾ ਤੇ ਮੈਂ ਹੀ ਲਾਉਣਾ ਸੀ।
ਖੀਰ ਹੋਰ ਨੀ ਖਾਧੀ ਤੁਸੀਂ ਕਿਸੇ ਨੇ ਵੀ?
ਉਹਨੂੰ ਮੈਂ ਫੜਾਈ, ਉਹਨੇ ਨੀ ਉਹ ਖਾਧੀ।
ਉਹਨੇ ਕਿਉਂ ਨੀ ਖਾਧੀ? ਉਹ ਤਾਂ ਖੀਰ ਨੂੰ ਉੱਡ ਉੱਡ ਪੈਂਦੀ ਹੁੰਦੀ।
ਪਤਾ ਨਹੀਂ ਮੈਨੂੰ ਆਂਦੀ ਮੈਂ ਖਾਣੀ ਨਹੀਂ, ਮੇਰਾ ਜੀ ਨੀ ਕਰਨ ਡਿਆ।
ਹੈਂ, ਮੈਂ ਤੇ ਆਪ ਪਛਤਾਉਣ ਡਈ, ਮੈਂ ਤੇ ਇਹੋ ਦਿਲ 'ਚ ਸੋਚਣ ਡਈ ਆ ਵੀ ਮਾਂ ਪਤਾ ਨੀ ਕੋ ਹੋ ਗਿਆ, ਮੈਂ ਦੱਸ ਕੀ ਕਰਾਂ ਪੁੱਤ।
ਹਾਏ ਮੰਮੀ, ਰਸ ਮੰਗਾ ਕੇ ਦੇ, ਢਿੱਡ 'ਚ ਤਾਂ ਖੋਹ ਪੈਣ ਡਈ ਆ, ਪੇਟ ਸਾਫ਼ ਹੋ
ਆ ਤੈਨੂੰ ਹਲੇ ਵੀ ਖੋ ਪੈਣ ਡਈ ਆ ਇੱਥੇ। ਉਹ ਨਾ ਖਾਈ ਕੋ, ਮਰੇਂਗੀ ਮਰੇਂਗੀ, ਤੈਨੂੰ ਦੱਸੀ ਜਾਨਾ ਈ ਓ।
ਲੈ ਆ ਨਖੱਤਾ ਇੰਨਾ ਡਰ ਗਿਆ ਨੇ ਓਦਾਂ ਹੀ ਭੁੱਖਾ ਮਰ ਜਾਣਾ ਈ।
ਹਾਂ, ਨਹੀਂ ਪੁੱਤ, ਰਸਾਂ ਨਾਲ ਕੀ ਹੋਣਾ ਵਾ, ਮੈਂ ਰਸ ਮਗਾਉਣੀ ਜੋਬਨ ਕੋ।
ਵੇ ਢਿੱਡ 'ਚ ਕੁਛ ਨੀ, ਮੈਨੂੰ ਤੇ ਚੱਕਰ ਨੇਰਨੀਆਂ ਆਉਣ ਡਈਆਂ ਵਾ, ਢਿੱਡ ਖਾਲੀ ਹੋ ਗਿਆ ਸਾਰਾ ਪੇਟ।
ਮੈਨੂੰ ਤਾਂ ਲੱਗਦਾ ਮੈਂ ਜਦੋਂ ਕਦੇ ਸੁਰਤ ਸੰਭਾਲੀ, ਜਿੱਦਾਂ ਖੀਰ ਖਾਣ ਡਿਆ, ਸਾਰੀ ਖੀਰ ਆ ਗਈ ਆ। ਤੁਸੀਂ ਕਹਿਣ ਡੇ ਖੀਰ ਖੀਰ ਖੂਰ ਨਹੀਂ ਹੁਣ ਖਾਣੀ।
ਖੀਰ ਨੀ ਖਾਣਾ।
ਮੈਂ ਰਸ ਮੰਗਾ ਦਿੰਨੀ ਪੁੱਤ।
ਮੰਮੀ, ਮੈਨੂੰ ਦੁੱਧ 'ਚ ਰਸ ਪਾ ਕੇ ਦੇ, ਮੈਨੂੰ ਘੇਰਾਂ ਪੈਣ ਡਈਆਂ ਭੁੱਖ ਦੇ ਨਾਲ।
ਚਲ ਕੋਈ ਨੀ, ਮੈਂ ਉਹਨੂੰ ਘਲਾਉਣੀ ਜੋਬਨ ਨੂੰ ਵੀ ਜਾ ਫੜ ਕੇ ਲਿਆ।
ਮਰੇਂਗੀ ਮਰੇਂਗੀ ਵੇਖੀ।
ਹਾਂ ਕਦੇ ਖਾ ਲਾ ਕੋ।
ਨਹੀਂ ਹੁੰਦਾ ਕੋ, ਤੁਸੀਂ ਇਹ ਸੁਖਣਾ ਸੁਖੋ।
ਖਿਚੜੀ ਬਣਾ ਦਈਏ ਥੋੜੀ ਜਿਹੀ। ਲੈ ਇਹਦੇ ਤੇ ਜ਼ਿਆਦਾ ਹੀ ਵਾਜੇ ਵੱਜ ਗਿਆ, ਹੱਥ ਹੀ ਜੋੜੀ ਜਾਂਦਾ।
ਪੁੱਤ ਮੇਰੀ ਗੱਲ ਸੁਣ, ਦਵਾਈ ਖਾਧੀ ਆ ਨਾ, ਉਹਦੇ ਨਾਲ ਅਸਰ ਹੋ ਜਾਣਾ, ਨਾ ਡਰੋ।
ਨਾਨੀ, ਮਾਮੇ ਨੂੰ ਕਹਿ ਉੱਥੇ ਜਾਂ ਪੱਖਾ ਲਵਾ ਦੇ ਤੇ ਜਾਂ ਬਾਰੀ ਬੁਰੀ ਰੱਖ ਲਓ ਬਾਥਰੂਮ ਨੂੰ ਕੋਈ ਗੁੰਮ ਆ ਉੱਥੇ।
ਹਾਂ, ਉੱਥੇ ਬੜੀ ਬੁਰੀ ਹਾਲਤ ਹੁੰਦੀ।
ਮੈਂ ਰੱਬ ਗਾੜੀ ਹੱਥ ਜੋੜ ਪਿਆ, ਸਾਡੇ ਨਾਲ ਚਾਂਸ ਹੋ ਗਿਆ ਜਿਹੜਾ ਮੁੜ ਕੇ ਨਾ ਹੋਵੇ, ਉੱਥੇ ਵੜੇ ਰਹਿਣਾ ਵਾ।
ਨਾਲੇ ਬਾਥਰੂਮ ਵੀ ਦੋ ਚਾਹੀਦੇ ਘਰ 'ਚ, ਮੈਂ ਲਾ ਲਿਆ ਹਿਸਾਬ। ਗੁਆਂਢੀਆਂ ਘਰ ਤੇ ਬੰਦੇ ਨੇ ਚੱਲ ਨਹੀਂ ਜਾਣਾ।
ਮੰਮੀ।
ਇੱਕ ਬਾਥਰੂਮ ਹੋਰ ਬਣਾਓ।
ਜਾ ਰਸ ਮੰਗਾ, ਇਹਨੂੰ ਬੋਲਦਾ ਰਹਿਣ ਦੇ।
ਪੁੱਤ ਮੈਂ ਰਸ ਮੰਗਾ ਕੇ ਦਿੰਨੀ ਤੁਹਾਨੂੰ, ਖਲੋ ਜਾ।
ਇਹਦਾ ਨਖੱਤੇ ਦਾ ਤਬੱਕਾ ਨਿਕਲ ਗਿਆ, ਇੰਨੇ ਕੀ ਬਿਮਾਰ ਹੋਣ ਨਾਲ।
ਹਾਏ।
ਗੱਲਾਂ ਕਰਨ ਲੱਗਾ ਅਸਮਾਨੋਂ ਤਾਰੇ ਤੋੜਦਾ ਵਾ ਤੇ ਵਿੱਚ ਇਹਦੇ ਕੱਖ ਵੀ ਨਹੀਂ ਆ।
ਕੱਖ ਰਹਿਣਾ ਕਿੱਥੋਂ ਆ, ਜੋ ਹੈਗਾ ਸੀ ਸਾਰਾ ਤੇ ਬਾਹਰ ਆ ਗਿਆ।
ਹਾਏ ਹਾਏ ਵੇ ਰੱਬਾ, ਆਪਣੇ ਪੈਰ ਤੇ ਆਪ ਕੁਹਾੜੀ ਮਾਰ ਲਈ ਆ। ਮਿੱਠਾ ਸੋਡਾ ਪਾਇਆ ਖਰੇ ਮੈਂ ਦੋ ਚੁਟਕੀਆਂ ਹੀ ਤੇ ਨਖਰੇ ਵੇਖ ਲਾ, ਮਾਂ ਕਿਤੇ ਸਰਾਣੇ ਤੋਂ ਉੱਠਣ ਹੀ ਨਹੀਂ ਡਈ। ਕਦੀ ਉਹਨਾਂ ਨੂੰ ਰਸ ਖਵਾਲ, ਕਦੀ ਉਹਨਾਂ ਨੂੰ ਦਵਾਈਆਂ ਖਵਾਲ। ਹਾਏ ਹਾਏ, ਮੈਂ ਤੇ ਜਾਨ ਨੂੰ ਸਿਆਪਾ ਹੀ ਪਾ ਲਿਆ। ਏਸੀ ਛੱਡ ਕੇ ਅੱਗੇਲੇ ਪਏ ਕੰਬਲ ਮਾਰ ਲਏ ਆ। ਇਹਨਾਂ ਟਸਣ ਵੀ ਮਾਂ ਪੁੱਤਾਂ ਬਹੁਤ ਜ਼ਿਆਦੇ ਕਰਨੇ ਆ ਤੇ ਜਾਨ ਮੇਰੀ ਨੂੰ ਸਿਆਪੇ। ਹੁਣ ਮੈਨੂੰ ਮਾਂ ਨੇ ਉੱਠਣਾ ਨਹੀਂ ਸਰਾਣਿਓ ਤੇ ਕੰਮ ਕਾਰ ਸਾਰਾ ਮੈਨੂੰ ਕਰਨਾ ਪੈਣਾ। ਹਵੇਲੀ ਅਜੇ ਜਾਣਾ ਵਾ।
ਬਿੱਲ ਆ ਗਿਆ।
ਆ ਗਿਆ ਵਾ?
ਹਾਂ, ਉੱਨੀ ਹਜ਼ਾਰ।
ਕਿੰਨਾ ਆਇਆ ਵਾ? ਹਾਏ ਮੈਂ ਮਰ ਜਾ, ਹਾਏ ਵੇ ਉੱਨੀ ਹਜ਼ਾਰ, ਹਾਏ ਵੇ ਜੋਬਨ ਵੇ ਆਪਾਂ ਲੁੱਟੇ ਗਏ ਵੇ। ਹਾਏ ਵੇ ਮੈਂ ਮਰ ਜਾ, ਪਾਣੀ ਪਿਆਲ ਘੁੱਟ ਮੈਨੂੰ। ਮੈਂ- ਹਾਏ ਵੇ ਅਸੀਂ ਗਰੀਬ ਬੰਦੇ ਵੇ, ਮੈਂ ਤੇ ਨਾ ਆ ਲੋਕਾਂ ਵਾਲ ਵੇਖ ਚੋਚਲੇ ਜੇ ਆ ਗਏ ਵੀ ਲੋਕਾਂ ਏਸੀ ਲਵਾਏ ਆ।
ਉਹ ਕੀ ਹੋ ਗਿਆ ਜੇ ਆਇਆ ਤੇ ਤਾਰਨੇ ਪੈਣਾ।
ਮੈਂ ਤੇ ਲਵਾਇਆ ਸੀ ਵੀ ਚੱਲ ਰਾਤ ਨੂੰ ਕਮਰਾ ਠੰਡਾ ਕਰਕੇ ਤੇ ਪੱਖਾ ਛੱਡ ਲਿਆ ਕਰਾਂਗੇ ਵੇ, ਕਮਰਾ ਠੰਡਾ ਹੋ ਜਾਊਗਾ। ਹਾਏ ਜੋਬਨ ਵੇ, ਇੰਨਾ ਬਿੱਲ ਕਿੱਥੋਂ ਤਾਰਨਾ ਆਪਾਂ?
ਚੱਲ ਚੁੱਪ ਕਰ ਹੁਣ।
ਕਿਤੇ ਉੱਨੀ ਹਜ਼ਾਰ ਦਾ ਸੌਦਾ ਸਟਾਇਆ ਹੁੰਦਾ ਤੇ ਕਿਤੇ ਸਾਡੇ ਨਾਲ ਮੈਂ ਨਹੀਂ ਆ ਸਾਲ ਕੱਢ ਲੈਣਾ ਸੀ ਅਸੀਂ ਜਿੱਦਾਂ ਦੇ ਹੈਗੇ ਆ। ਹਾਏ ਵੇ ਮੇਰੀ ਸੁਣ ਲੈ ਗੱਲ, ਭਾਵੇਂ ਉਹ ਤੇਰੀ ਭੈਣ ਉਹ ਸਮਝ, ਸਿਆਣਾ ਬਣ ਸਿਆਣਾ, ਘਰ ਨੂੰ ਘਰ ਸਮਝ ਬੰਦਿਆ।
ਏਸੀ ਨੂੰ ਤੂੰ ਹੀ ਰੋਂਦੀ ਸੀ, ਏਸੀ ਲਵਾ ਕੇ ਦੋ, ਏਸੀ ਲਵਾ ਕੇ ਦੋ।
ਹਾਏ
ਚੰਗੇ ਭਲੇ ਕੂਲਰ ਆਪਣੇ ਘਰ ਪਏ ਆ।
ਕਿੰਨਾ ਚਿਰ ਹੋਇਆ ਗਰਮੀਆਂ ਅੱਧੀਆਂ ਲੰਘ ਗਈਆਂ, ਕਦੀ ਇੰਨਾ ਬਿੱਲ ਆਇਆ? ਬਿੱਲ ਤੇ ਸਰਕਾਰ ਨੇ ਮਾਫ ਕੀਤੇ, ਇਹਨਾਂ ਨੇ ਜਾੜਾ ਧਰਿਆ ਈ ਇਹਨਾਂ ਦੇ ਪਾ।
ਆ ਗਵਾਂਢੀਆਂ ਘਰ ਵੇਖ ਆਇਆ, ਨਵਾਂ ਏਸੀ ਆਇਆ।
ਲਵਾ ਦੇ ਮੈਨੂੰ ਵੀ ਏਸੀ, ਤੰਗ ਹੋ ਕੇ ਲਵਾ ਕੇ ਦਿੱਤਾ ਤੈਨੂੰ ਮੈਂ।
ਹਾਏ ਜੇ ਲ- ਜੇ ਮੈਂ ਲਵਾ ਲਿਆ ਸੀ ਤੇ ਕਦੀ ਬਿੱਲ ਆਇਆ ਸੀ? ਪੁੱਛੀ ਹਾਂ ਮਾਂ ਆਪਣੀ ਨੂੰ। ਮੈਂ ਤੇ ਆਨੀ ਆ ਇਹਨਾਂ ਦਾ ਡੰਡੀ ਬਿਸਤਰਾ ਗੋਲ ਕਰ ਤੇ ਜਾ ਹੁਣ ਮਾਂ ਨੂੰ ਕਹਿ, ਕਹਿ ਮਾਂ ਨੂੰ ਬਿੱਲ ਤਾਰੇ ਹੁਣ। ਉਦੋਂ ਤੇ ਕਹਿੰਦੀ ਸੀ ਮੇਰੇ ਨਿਆਣਿਆਂ ਨੂੰ ਗਰਮੀ ਲੱਗਦੀ ਆ, ਦੋਤਾ ਮੇਰਾ ਘੜੀ ਨਹੀਂ ਕੱਢਦਾ। ਉਹ ਮੈਨੂੰ ਪਤਾ ਵਾ ਏਸੀ ਲਵਾਇਆ ਤੇ ਹੈਗਾ ਵਾ, ਛੱਡਣ ਨਹੀਂ ਦਿੰਦੇ, ਤਾਂ ਤੇ ਇੱਥੇ ਆਣ ਕੇ ਸਿਰ ਤੇ ਚੜ ਕੇ ਬੈਠੀ ਆ।
ਮੇਰੀ ਗੱਲ ਸੁਣ, ਰੌਲਾ ਨਾ ਪਾਈ ਜਾ, ਉਹ ਸੁਣ ਲੂਗੀ ਕੁੜੀ ਕੀ ਕਹੂਗੀ।
ਸੁਣ ਲੈ, ਮੈਂ ਨਹੀਂ ਡਰਦੀ, ਤੁਸੀਂ ਤੇ ਜਾੜਾ ਲਾਇਆ ਘਰ ਨੂੰ, ਸੰਨ ਲਾਈ ਆ ਰਲ ਕੇ ਸਾਰਿਆਂ ਨੇ।
ਤੂੰ ਤਾਂ ਡਰਦੀ ਨਹੀਂ ਕਿਸੇ ਤੋਂ।
ਕਿਤੇ ਮੇਰੇ ਮਾਪੇ ਪੇਕੇ ਕਿਤੇ ਇੰਨੇ ਪੈਸੇ ਇਹਨਾਂ ਕੋ ਮੰਗੇ ਹੁੰਦੇ ਤੇ ਬਿਮਾਰੀ ਪੈ ਜਾਣੀ ਸੀ। ਹੁਣ ਵੇਖੀ ਭੈਣ ਦੀਆਂ ਚੱਟੀਆਂ ਵੀ ਭਰ ਲੈਣੀਆਂ ਵਾ।
ਮੰਮੀ ਤੂੰ ਹਿੱਲੀ ਜਾਨੀ ਆ, ਤੂੰ ਤੜਫਣਾ ਹੀ ਬਾਜ ਬਹਿ ਜਾ ਟਿਕ ਕੇ।
ਵੇਲਾ ਨਹੀਂ ਹਿਲਦੀ, ਮੇਰੇ ਕੋਲ ਨਹੀਂ ਇੰਨਾ ਚਿਰ ਲੰਮੇ ਪਿਆ ਜਾਂਦਾ।
ਮੰਮੀ
ਵੇ ਆ ਜਾ, ਚੰਗਾ ਹੋਇਆ ਆ ਗਿਆ ਵਾਂ, ਜਾ ਰਸ ਲਿਆ।
ਰਸਤਾ ਬਾਅਦ ਚ ਲਿਆਉਣਾ ਵਾ, ਆ ਬ੍ਰੈਡ ਖਾ ਲਓ ਪਹਿਲਾਂ। ਬਿੱਲ ਆ ਗਿਆ ਉੱਨੀ ਹਜ਼ਾਰ,
ਬ੍ਰੈਡ ਖਾ ਲੋ।
ਮੈਨੂੰ ਵੀ ਦੇ ਦਿਓ ਫੇਰ, ਮੈਨੂੰ ਵੀ ਦੇ ਦਿਓ।
ਬਿੱਲ ਆਇਆ ਉੱਨੀ ਹਜ਼ਾਰ। ਵੀ ਬਰਸਾਤਾਂ ਦੇ ਦਿਨ ਵਾ, ਦਿਨੇ ਅਸੀਂ ਨਾ ਛੱਡਿਆ ਕਰੋ। ਛੇ ਸੌ ਯੂਨਿਟ ਮ- ਸਰਕਾਰ ਨੇ ਮਾਫ ਕੀਤਾ ਵਾ ਹੈਂ, ਤੇ ਦਿਨੇ ਨਾ ਛੱਡਿਆ ਕਰੋ, ਬਾਹਰ ਠੰਡੀ ਹਵਾ ਚੱਲਣ ਦੀ, ਉੱਥੇ ਬਹਿ ਜਾ ਕਰੋ ਘੜੀ।
ਮੇਰੀ ਸੁਣ ਗੱਲ, ਏਸੀ ਕੋ ਬੰਦ ਕਰਨਾ ਵਾ? ਤੇ ਉੱਥੋਂ ਲਿਆ ਗੱਡੀ ਤੇ ਇਹਨਾਂ ਨੂੰ ਛੱਡ ਕੇ ਆ, ਵੀ ਸਾਡੇ ਕੋ ਨਹੀਂ ਸਾਂਭੇ ਜਾਂਦੇ, ਬਿਮਾਰ ਹੋਏ ਆ।
ਆ ਬਿੱਲ ਉੱਨੀ ਹਜ਼ਾਰ। ਮਾਤਾ ਤੂੰ ਤਾਂ ਦੂਜੇ ਪਾਸੇ ਗੱਲ ਖੜਦੀ, ਮੇਰੀ ਗੱਲ ਗੱਲ ਦਾ ਮਤਲਬ ਗੜ- ਗਲਤ ਕੱਢਣ ਡਈ ਤੂੰ। ਛੇ ਸੌ ਯੂਨਿਟ ਮਾਫ ਆ, ਫਿਰ ਵੀ ਬਿੱਲ ਆ ਗਿਆ ਯਾਰ ਖਾਨਾ।
ਮੈਂ ਮੈਨੂੰ ਪਤਾ ਜਿੱਥੋਂ ਤੁਸੀਂ ਬੋਲਦੇ, ਮੈਨੂੰ ਪਤਾ।
ਅੱਗੇ ਨੀ ਬਿੱਲ ਆਉਂਦਾ, ਐਰਕਾ ਨਵਾਂ ਆਇਆ ਵਾ।
ਛੇ ਸੌ ਯੂਨਿਟ ਅਸੀਂ ਕਦੇ ਫੂਕਿਆ ਹੀ ਨਹੀਂ ਇਹਨਾਂ ਯੂਨਿਟ ਭੈਣ।
ਚੱਲ ਪੁੱਤ, ਤੁਸੀਂ ਚੁੱਪ ਕਰੋ, ਮੈਨੂੰ ਪਤਾ ਜਿੱਥੋਂ ਬੋਲਣ ਡਿਆ। ਜਾਂ ਗੱਡੀ ਕਰ ਤੇ ਇਹਨਾਂ ਨੂੰ ਛੱਡ ਕੇ ਆ, ਨਾਲੇ ਉੱਥੇ ਕਹਿ ਹੀ ਆਉਣ ਲੱਗਾ ਵੀ ਸਾਡੇ ਕੋਲ ਨਹੀਂ ਸਾਂਭੇ ਜਾਂਦੇ।
ਉਹ ਤੂੰ ਕਿਉਂ ਕਿਉਂ ਨਹੀਂ ਸਾਂਭੇ ਜਾਂਦੇ?
ਮੰਮੀ, ਕੱਪੜੇ ਇਕੱਠੇ ਕਰ ਦੇ ਮੇਰੇ।
ਮੈਂ ਉਹ ਗੱਲ ਨਹੀਂ ਕੀਤੀ, ਬਾਹਰ ਠੰਡੀ ਹਵਾ ਚੱਲਣ ਡਈ,
ਹਾਂ,
ਮੇਰੇ ਧੋ ਦਿਓ, ਮੇਰੇ ਧੋ ਕੇ ਭੇਜ ਦਿਓ ਮਗਰ।
ਠੰਡੀ ਹਵਾ ਚੱਲਣ ਡਈ ਆ। ਤੁਸੀਂ ਕਰਦੇ ਗੁੱਸਾ ਕਰਦੇ ਗੱਲ ਦਾ। ਠੰਡੀ ਹਵਾ ਚੱਲਣ ਡਈ ਬਾਹਰ, ਉੱਥੇ ਬੈਠਿਆ ਕਰੋ ਦਿਨੇ, ਚਲੋ ਰਾਤ ਨੂੰ ਛੱਡ ਲਿਆ ਘੜੀ।
ਅੱਗੇ ਨਹੀਂ ਹੁੰਦਾ, ਜੇ ਹੁਣ ਮਾਸਾ ਵੱਧ ਆ ਗਿਆ ਤੇ ਕੀ ਹੋ ਗਿਆ?
ਚੱਲ ਮਾਸਾ ਵੱਧ ਉੱਨੀ ਹਜ਼ਾਰ ਆਇਆ, ਅਜੇ ਛੇ ਸੌ ਯੂਨਿਟ ਮਾਫ ਆ।
ਚੱਲ ਜਾ ਹੁਣ, ਤੂੰ ਉਹਦੀ ਬੋਲੀ ਬੋਲਣ ਡਿਆ ਪਿਆ, ਜਾ ਪੁੱਤ ਚੁੱਪ ਕਰ,
ਮੈਂ ਇਹ ਨਹੀਂ ਗੱਲ ਕਹੀ, ਮੈਂ ਉਦਾਂ ਕਿਹਾ ਵੀ ਸਾਰੀ ਦੁਨੀਆ ਬੰਦ ਕਰਕੇ ਦਿਨ ਰਹਿੰਦੀ ਆ।
ਚੁੱਪ ਕਰ ਜਾ, ਚੱਲ ਜਾ।
ਪੁੱਤ ਚੁੱਪ ਕਰ, ਅੱਗੇ ਨਹੀਂ ਤੁਸੀਂ ਠੀਕ।
ਮੇਰੇ ਨਾਲ ਹੀ ਢਿੱਡ ਪੀੜ ਹੁੰਦਾ ਵੀ ਫੇਰ।
ਉਹ ਤੂੰ ਬਹਿ ਜਾ, ਲੰਮਾ ਪੈ ਜਾ, ਚੱਲਦਾ ਰਹਿਣ ਦੇ, ਕੋਈ ਨਹੀਂ,
ਲੰਮੇ ਪੈ ਜਾ, ਲੰਮਾ ਪੈ ਜਾ।
ਹੁਣ ਤੂੰ ਛੱਡ ਕੇ ਆਉਣਾ ਕਿ ਲਿਆ ਕੇ ਦੇਣੇ ਮੈਨੂੰ ਰਸ?
ਲਿਆ ਦੂੰਗਾ ਰਸ ਵੀ ਲਿਆ ਦੂੰਗਾ।
ਕਿਤੇ ਬਹੁਤ ਇਹਨੇ ਵੀ ਸਤਾਇਆ, ਉਹਦੇ ਮਗਰ ਲੱਗ ਗਿਆ ਹੋਣਾ, ਮਗਰ ਵਿਖਾ ਲਿਆ ਹੋਣਾ ਇਹਨੇ ਬਾਹਰ ਬਿੱਲ, ਉਹਦੀ ਬੋਲੀ ਡਹਿ ਪਿਆ ਬੋਲਣੇ।
ਤੈਨੂੰ ਕੀ ਬਿਮਾਰੀ ਪੈਣ ਡਈ ਆ? ਪਿੰਡ ਦਾ ਨਾਂ ਲੈਣ ਡਿਆ ਪਿਆ ਵਾਂ।
ਮੈਂ ਲਿਆ ਵਾ, ਤੇਰੀ ਮਾਂ ਨੇ ਲਿਆ ਵਾ।
ਏਸੀ ਥੱਲੇ ਛੱਡ, ਉਹਦੇ ਤੇ ਪੱਖੇ ਥੱਲੇ ਵੀ ਨੀ ਬਹਿਣਾ ਮਿਲਣਾ।
ਤਾਂ ਤਾਂ ਮੈਂ ਕਹਿਣ ਡਿਆ ਵਾ ਇੱਥੇ ਟਿਕੇ ਰਹੀਏ। ਪੈ ਜਾ ਤਾਂ ਹੋਰ ਪੀੜ ਹੋਣ ਲੱਗ ਪਈ ਆ।
ਮੇਰੇ ਕੋਲ ਨੀ ਸਾਰੀ ਦਿਹਾੜੀ ਲੰਮੇ ਪਿਆ ਜਾਂਦਾ, ਕਿੰਨਾ ਕੁ ਪਈ ਜਾਵਾਂ।
ਜਾ ਫਿਰ ਜਾ ਪਿੰਡ ਜਾ।
ਮੈਂ ਤਾਂ ਢਿੱਡ ਭੁੱਖ ਦੇ ਨਾਲ ਹੋਰ ਤਰ੍ਹਾਂ ਹੋਇਆ, ਖਾਲੀ ਹੋ ਗਿਆ ਸਾਰਾ।
ਖਾਲੀ ਤੇ ਮੇਰਾ ਵੀ ਹੋਇਆ ਵਾ। ਹੁਣ ਇਹਨਾਂ ਤੇ ਯਕੀਨ ਜਿਹਾ ਨਹੀਂ ਰਹਿ ਗਿਆ। ਇਹਨਾਂ ਦੇ ਹੱਥ ਦੀ ਕੋਈ ਵੀ ਚੀਜ਼ ਨਾ ਮੈਨੂੰ ਐਂ ਲੱਗਦਾ ਵਾ ਵੀ ਫੇਰ ਉਹ ਕੰਮ ਹੋ ਜਾਣਾ ਵਾ।
ਕੀ ਮਤਲਬ ਤੇਰਾ? ਬਣਾਈ ਤੇ ਮੰਮੀ ਨੇ ਹੀ।
ਤੇ ਫਿਰ ਕਿੱਦਾਂ ਹੋ ਗਿਆ ਇਹ? ਅੱਗੇ ਵੀ ਤੇ ਖਾਈਦਾ ਹੀ ਆ। ਨਜ਼ਰ ਲੱਗ ਗਈ ਆ, ਨੀਤ ਲਾਤੀ ਕਿਸੇ ਨੇ।
ਓਦਾਂ ਕਿਤੇ।
ਤੂੰ ਵਿੱਚੋਂ ਚਮਚੇ ਮਾਰਦੀ ਹਾਂ, ਇੱਧਰ ਦੇ ਇੱਧਰ ਦੇ, ਉਦਾਂ ਖਾ ਲੈਨੀ ਹਾਂ।
ਲੈ ਕਲਿਆਣੇ, ਮੇਰੀ ਨਜ਼ਰ ਲੱਗ ਜਾਣੀ ਤੈਨੂੰ?
ਆਹ ਹੋਰ ਕੌਣ ਸੀ ਇੱਥੇ?
ਮਾਂ ਦੀ ਨਜ਼ਰ ਵੀ ਲੱਗਦੀ ਹੁੰਦੀ ਆ। ਓਦਾਂ ਹੀ ਕਿਤੇ ਸੇਵੀਆਂ ਮੈਨੂੰ ਲੱਗਦਾ ਐਕਸਪਾਇਰ ਹੋਈਆਂ ਪਈਆਂ ਹੋਣੀਆਂ, ਮੰਮੀ ਨੂੰ ਪਤਾ ਨੀ ਲੱਗਾ।
ਸੇਵੀਆਂ ਸੇਵੀਆਂ ਕਿੰਨੇ ਬਣਾਈਆਂ? ਉਹਦੇ ਖੀਰ ਸੀ।
ਉਹ ਚੌਲ ਹੀ।
ਤੂੰ ਬੌਂਦਲ ਗਈ ਉਦਾਂ ਹੀ।
ਹੁਣ ਤਾਂ ਵਾਕਿਆ ਲੱਗਦਾ ਬੌਂਦਲ ਹੀ ਗਈ, ਮੈਨੂੰ ਤਾਂ ਕੁਛ ਸਮਝ ਨਹੀਂ ਆਉਣ ਡਈ।
ਅੰਮੀ ਪਾਣੀ ਪਾਣੀ ਪੀ ਆ ਪਰ ਰੱਜ ਕੇ, ਕਹਿੰਦੇ ਏਦਾਂ ਪਾਣੀ ਦੀ ਕਮੀ ਹੋ ਜਾਂਦੀ ਆ।
ਕਿਸਮਤ ਹੀ ਮਾੜੀ ਆ, ਪਤਾ ਨਹੀਂ ਕਦੋਂ ਉੱਜੜਨਾ ਇਹਨਾਂ ਤੇ ਕਦੋਂ ਕਿਤੇ ਮੈਨੂੰ ਸੁੱਖ ਦਾ ਸਾਹ ਆਉਣਾ।
ਕੀ ਗੱਲ ਆ? ਇੱਥੇ ਧੁੱਪੇ ਬੈਠੀ ਆ?
ਸ਼ਦੈਣ ਹੋ ਗਈ ਆ।
ਇੱਥੇ ਬੈਠੀ ਨੇ ਤਪਣਾ ਵਾ ਦੱਸ, ਝਾੜੂ ਵੀ ਤੂੰ ਇੱਥੇ ਸੁੱਟਿਆ ਰਾਹ 'ਚ, ਤੂੰ ਤੇ ਏਸੀ ਲਵਾਇਆ ਵਾ।
ਨੀ ਮੇਰੇ ਕਰਮਾਂ 'ਚ ਏਸੀ ਦਾ ਸੁੱਖ ਕਿੱਥੇ ਆ? ਚਲ ਆ ਸਾਵੇਂ ਚੱਲੀਏ, ਦੱਸਦੀ ਆ।
ਕੀ ਹੋਇਆ ਵਾ?
ਫੜ ਝਾੜੂ ਚੁੱਕਾਂ। ਓਏ ਨੀ ਮੈਂ ਮਰ ਜਾ, ਮੈਨੂੰ ਤੇ ਖਾ ਲਿਆ ਮੇਰੇ ਆਪਣਿਆਂ ਨੇ ਹੀ। ਆ ਇੱਧਰ।
ਅਜੇ ਹੁਣ ਤੇ ਏਸੀ ਲਵਾਇਆ ਵਾ, ਹੁਣ ਏਸੀ ਥੱਲੇ ਬਹਿਆ ਕਰ।
ਮੇਰੇ ਕਰਮਾਂ 'ਚ ਨਹੀਂ ਆ, ਮੈਨੂੰ ਰੱਬ ਨੇ ਤਪਣੀ ਮਿੱਟੀ ਲਾਈ ਆ। ਹਾਏ ਇੱਥੇ ਆ ਛਾਵੇਂ ਬਈਏ। ਨਾ ਆਉਂਦੀ ਤੇ ਬੈਠੀ ਰਹਿਣਾ ਸੀ ਕਮਲਿਆਂ ਵਾਂਗੂ ਕੱਲੀ ਨੇ। ਐਨੂੰ ਘੁਮਾ ਮੰਜਾ ਆ, ਚੱਲ ਬਹਿ। ਹੋਰ ਸੁਣਾ, ਤੂੰ ਸੁਣਾ।
ਹਾਂ ਠੀਕ ਠਾਕ। ਮੈਂ ਕਿਹਾ ਵੇਖ ਕੇ ਆਵਾਂ ਕੀ ਕਰਨ ਡਈ, ਏਸੀ ਲਵਾਇਆ, ਏਸੀ ਥੱਲੇ ਬੈਠੀ ਹੁੰਨੀ ਆ ਤੇ ਮੈਂ ਵੀ ਜਾ ਕੇ ਵੇਖਦੀ ਆ।
ਆਹ, ਤੂੰ ਵੀ ਲੱਲਾ ਹਵਾ ਠੰਡੀ। ਨੀ ਭੈਣੇ ਕੀ ਕਰਾਂ, ਛੇ ਮਹੀਨੇ ਹੋ ਗਏ ਨਨਾਣ ਆਈ ਨੂੰ। ਨੀ ਕਿਤੇ ਮੇਰੀ ਸੱਸ ਏਦਾਂ ਦੀ ਵੱਢਣ ਜੋਗੀ, ਕਿਤੇ ਆਂਦੀ ਨੀ ਉਹਨਾਂ ਨੂੰ ਵੀ ਆਪਣੇ ਘਰ ਜਾਓ। ਜਦੋਂ ਧੀਆਂ ਵਿਆਹ ਦੇਈਦੀਆਂ ਵਾ, ਚਲੋ ਹੋਇਆ ਕਿਤੇ ਮਹੀਨਾ ਖੰਡ ਰਹਿ ਲਿਆ, ਛੁੱਟੀਆਂ ਕੱਟ ਲਈਆਂ, ਛੁੱਟੀਆਂ ਵੀ ਨਿਬੜ ਗਈਆਂ। ਛੁੱਟੀਆਂ ਕਾਹਦੀਆਂ, ਜਦੋਂ ਲਫੰਡਰ ਹਟ ਗਿਆ ਮੁੰਡਾ ਪੜ੍ਹਨੋਂ ਤੇ ਜਾਣ ਦਾ ਨਾਂ ਨੀ ਲੈਣੀ, ਨਾਮ ਤੇਰੇ ਪਿਛਲੇ ਆਉਂਦੇ ਹੀ ਲੈਣ। ਹੈਂ, ਸਾਰਾ ਦਿਨ ਏਸੀ ਲਾ ਕੇ ਰਾਤ ਦਿਨ ਇੱਕ ਕੀਤਾ ਈ।
ਤੇਰੀ ਤੇ ਇੱਕ ਦਿਨ ਮੈਨੂੰ ਗੁਰਦੁਆਰੇ ਟੱਕਰੀ ਤੇ ਕਹਿੰਦੀ ਕੁੜੀ ਨੂੰ ਕੱਪੜੇ ਬਣਾ ਕੇ ਦੇਣੇ ਆ ਤੇ ਚੱਲ ਜਾਣਾ ਵਾ, ਤੇ ਗਈ ਨੀ ਅਜੇ।
ਹਾਂ, ਕਿੱਥੇ ਜਾਣਾ, ਇੱਥੇ ਹੀ ਜੋਗ ਚੰਬੜੀ ਓ ਸਾਨੂੰ। ਤੇ ਅੱਜ ਅੱਜ ਉਹ ਤੇਰਾ ਭਾਜੀ ਬਿੱਲ ਲਿਆ ਕੇ, ਲੈ ਬਿੱਲ ਆਇਆ। ਮੈਂ ਕਿਹਾ ਕਿੰਨਾ ਆਇਆ ਵਾ? ਕਹਿੰਦਾ ਉੱਨੀ ਹਜ਼ਾਰ।
ਹਾ ਹਾਏ, ਉੱਨੀ ਹਜ਼ਾਰ ਬਿੱਲ!
ਆਹੋ ਭੈਣੇ,
ਜਾ ਭੈਣਾ, ਇੰਨਾ ਬਿੱਲ ਤੁਸੀਂ ਤਾਰਦੇ ਕਿੱਦਾਂ ਜੋ? ਸਾਰੀ ਦਿਹਾੜੀ ਚੱਲਦਾ ਰਹਿੰਦਾ, ਰਾਤ ਦੇ ਨੀ?
ਰਾਤ ਦਿਨ ਇੱਕ ਕੀਤੀ ਆ।
ਨਾ ਭੈਣਾ, ਫਿਰ ਸਾਡੇ ਨਹੀਂ ਏਦਾਂ, ਅਸੀਂ ਤੇ ਰਾਤ ਨੂੰ ਚਲਾਉਂਦੇ ਆ, ਉਹ ਵੀ ਘੜੀ ਦੀ ਘੜੀ, ਬਸ ਕਮਰਾ ਠੰਡਾ ਕਰ ਲਈਦਾ ਵਾ ਤੇ ਰਾਤ ਨੂੰ ਘੜੀ ਲੰਮੇ ਪਈਦਾ, ਦਿਨੇ ਓਦਾਂ ਦਰਖਤਾਂ ਥੱਲੇ ਰਹੀਦਾ ਵਾ।
ਹਾਂ ਹਾਂ ਹਾਂ। ਨੀ ਭੈਣਾ ਬਥੇ
ਤੁਸੀਂ ਤੇ ਭੈਣਾ ਤਿੰਨ ਜਾਣੇ ਜੋ, ਇਹ ਪਾ ਕੇ ਦੋ ਤੇ ਪੰਜ ਹੋ ਗਏ ਜੋ, ਤੇ ਇੰਨਾ ਖਰਚਾ ਪੁੱਗਦਾ ਕਿੱਦਾਂ ਤੁਹਾਨੂੰ?
ਆਹੋ। ਉਹ ਇਹ ਉਹਨੂੰ ਸਮਝਾਇਆ ਕਰੋ। ਮੈਂ ਆਨੀ ਜਦੋਂ ਗੁਰਦੁਆਰਾ ਸਾਹਿਬ ਜਾਂਦੀ ਵੱਢਿਆ ਕਰ ਵੀ ਭੈਣੇ ਖਰਚੇ ਤੇ ਅੱਜ ਕੱਲ੍ਹ ਆਪੋ ਮਣੇ, ਸਬਜ਼ੀ ਨੂੰ ਹੱਥ ਨਹੀਂ ਲੱਗਦਾ ਤੇ ਫੇਰ ਆਂਦੇ ਕਰੇਲੇ, ਕਾਲੀ ਤੋਰੀ, ਬੈਂਗਣ, ਹਰ ਇੱਕ ਚੀਜ਼ ਅੱਸੀ ਅੱਸੀ ਰੁਪਈਏ ਕਿੱਲੋ ਹੋਈ ਆ। ਸਾਡੇ ਘਰ ਨੂੰ ਤੇ ਸੰਨ ਲਾਈ ਆ। ਹੈਂ, ਤੇ ਵੇਖ ਲਾ ਅੰਦਰ ਪਏ ਨੇਣ ਕੇ ਏਸੀ ਛੱਡਿਆ, ਕੰਬਲ ਲਏ ਤੇ ਮਾਂ ਮਾਂ ਕਿਤੇ ਇਹਨਾਂ ਦੀ ਪੂਜਾ ਕਰਦੀ ਫਿਰਦੀ ਅੱਗੇ ਪਿੱਛੇ, ਤੇ ਕਿਤੇ ਮੈਂ ਬਿਮਾਰ ਪੈ ਜਾਣਾ ਤੇ ਨਖੱਤਿਆਂ ਨੇ ਕਦੀ ਮੈਨੂੰ ਦਵਾਈ ਨਹੀਂ ਦਵਾਈ ਵੀ ਇਹਦਾ ਸਿਰ ਦਰਦ ਕਰਨ ਡਿਆ, ਫਿਰ ਬਗਾਨੀ ਸਮਝੀ ਨਾ।
ਉਹਨਾਂ ਨੂੰ ਤਾਂ ਚੰਗਾ ਵਾ, ਉਹਨਾਂ ਨੇ ਘਰਾਂ ਵਾਲੇ ਜਿਹੜੇ ਬਾਹਰ ਕੱਢੇ ਆ, ਆਪ ਉਹਨਾਂ ਨੇ ਘਰ ਮੱਲਿਆ ਵਾ, ਆਪ ਉਹਨਾਂ ਨੂੰ ਏਸੀ ਥੱਲੇ ਮੌਜਾਂ ਲੱਗੀਆਂ, ਉਹਨਾਂ ਨੇ ਕੀ ਜ਼ਰੂਰਤ ਜਾਣ ਦੀ ਪਿੰਡ।
ਆਹੋ। ਮੱਲਿਆ ਵਾ ਹੈ ਲੱਗੀਆਂ। ਤੇ ਕੁੜੀ ਉਹ ਵੀ ਨੀ ਗਈ।
ਤੇ ਪਿੱਛਿਓਂ ਨੀ ਕਿਤੇ ਫੋਨ ਫਾਨ ਆਉਂਦਾ ਚਾਹੇ ਜਾਣ ਜੂਨ ਦੀ ਨੀ ਗੱਲ ਕਰਦੇ?
ਨੀ ਨੀ ਭੈਣੇ ਕੀ ਦੱਸਾਂ, ਬਥੇਰਾ ਆਉਂਦੇ ਵਿਚਾਰੇ ਲੈਣ ਉਹਨਾਂ ਨੂੰ ਤੇ ਬਸ ਏਦਾਂ ਹੀ ਮਾਂ ਵੀ ਉਹ ਕਰਕੇ ਫੂੰ ਫਾ ਆਉਨੇ ਅੱਜ ਉਹਨੇ ਭਲਕੇ ਆਉਨੇ ਕੱਲ ਦਿੰਦੇ ਆ। ਨੀ ਸਲੈਬ ਨੂੰ ਫੜ ਫੜ ਕੇ ਤੇ ਰੋਟੀਆਂ ਲਾਉਂਦੀ ਆ ਹੈਂ। ਉਹਦਾ ਪ੍ਰਾਹੁਣਾ ਤੇ ਸਾਡਾ ਬੜਾ ਹੀ ਅੜਬ, ਪਤਾ ਨੀ ਇਹ ਜਨਾਨੀ ਨੇ ਕੀ ਉਹਦੇ ਮੱਥੇ ਧੂੜ ਲਿਆ, ਕੀ ਉਹਦੇ ਸਿਰ ਧੂੜਤਾ ਈ। ਮਾਵਾਂ ਧੀਆਂ ਸਿਆਣੇ ਦੇ ਵੀ ਜਾਂਦੀਆਂ ਵਾ, ਕੀ ਕਵਾਂ, ਸਿ- ਸਿਆਣੇ ਆਂਦੇ ਨੀ ਹੁੰਦੇ, ਝੱਗਾ ਚੁੱਕਿਆ ਆਪਣਾ ਢਿੱਡ ਨੰਗਾ ਹੁੰਦਾ ਵਾ।
ਤਾਂ ਹੀ ਤੇ ਫਿਰ।
ਕੀ ਕਰਾਂ, ਆਂਦੇ ਹੁੰਦੇ ਢੱਕੀ ਰਿੱਝੇ ਤੇ ਕੋਈ ਨਾ ਬੁੱਝੇ। ਮੈਂ ਤੇ ਇਹਨਾਂ ਦੇ ਘਰ ਟਾਈਮ ਪਾਸ ਕਾਹਦਾ ਕਰਨ ਡਈ, ਜ਼ਿੰਦਗੀ ਕੱਟਣ ਡਈ ਆ, ਨਰਕ ਪੂਰਾ ਨਰਕ ਬਣਾਈ। ਤੇ ਜੇ ਮੇਰਾ ਬੰਦਾ ਵਾ ਉਹ ਵੀ ਵਾਲੀ ਕੀਤਾ, ਮਾਵਾਂ ਧੀਆਂ ਨੇ ਤਿੰਨੇ ਅੰਦਰ ਵੜੇ ਰਹਿੰਦੇ, ਕੋਈ ਬਾਹਰ ਦੀ ਖਬਰ ਨਹੀਂ। ਜੇ ਆ ਵਿਚਾਰਾ ਜਾਨਵਰ ਰੱਖਿਆ ਈ, ਇਹਨੂੰ ਕਿਤੇ ਮੈਂ ਰੋਟੀ ਪਾ ਦਾਂ, ਪਾਣੀ ਪਾ ਦਾਂ, ਨਾ ਉਹ ਵੀ ਨਹੀਂ ਵੇਖਣਾ। ਉਦੋਂ ਚਾਅ ਨਾਲ ਛੱਡ ਟੋਮੀ, ਮੈਂ ਟੋਮੀ ਲਿਆਂਦਾ ਆ, ਸੱਸ ਮੇਰੀ ਨਖਰੇ ਹੈ ਇਦਾਂ ਦੇ ਲੱਛਣ ਕਰਦੀ ਆ। ਤੂੰ ਆ ਗਈ ਤੇ ਤੇਰੇ ਨਾਲ ਢਿੱਡ ਫੋਲ ਲਿਆ, ਮੈਂ ਤੇ ਅੰਦਰ ਹੀ ਅੰਦਰ ਗੋਲਾ ਹੀ ਬਣ ਗਿਆ ਸੀ।
ਓਏ ਹੋਏ।
ਤੇ ਫਿਰ ਮੇਰੀ ਸੁਣ ਲਾ ਗੱਲ ਨਾ ਕਰੀ।
ਨਾ ਨਾ, ਮੈਂ ਕਿਹਦੇ ਨਾਲ ਕਰਨੀ ਦੱਸ।
ਮੈਂ ਜਾਣ ਦਾ ਤੇ ਨਾਂ ਨਹੀਂ ਲੈਂਦੇ। ਤੇ ਮੈਂ ਇੱਥੇ ਬਿਮਾਰ ਤੇ ਮੈਨੂੰ ਪੁੱਛਿਆ ਨਾ, ਤੇ ਆਂਦੀ ਮੰਮੀ ਕੁਝ ਖਾਣ ਨੂੰ ਜੀ ਕਰਦਾ, ਖੀਰ ਬਣਾ ਦੇ। ਫਿਰ ਮੈਂ ਮਿੱਠਾ ਸੋਡਾ ਪਾਤਾ ਸੀ।
ਹਾਏ ਮੈਂ ਮਰ ਗਈ, ਤੂੰ ਇਹੋ ਜਿਹੇ ਕੰਮ ਕਾਹਤੋਂ ਕਰਦੀ ਹੁੰਨੀ ਆ?
ਤੇ ਕਰਾਂ ਮੈਂ ਕਿਹਾ ਨੀ
ਕਿਤੇ ਨਾ ਲੱਗ ਜੂਗਾ, ਕਿਤੇ ਕੁ ਹੋ ਗਿਆ ਤੇ।
ਨਾ ਨਾ ਅਜੇ ਤੱਕ ਤੇ ਨਾ ਲੱਗਾ, ਦਵਾਈਆਂ ਦਵਾਈਆਂ ਦੌਣ ਡੇ। ਮੈਂ ਤੇ ਨੀ ਨਾ ਹੀ ਠੀਕ ਹੋਣ ਤੇ ਗਾ ਗੱਡੀ ਚ ਲੱਦ ਕੇ ਲੈ ਜਾਣ ਉੱਥੇ ਤੇ ਪਤਾ ਲੱਗੇ ਕਿੱਦਾਂ ਸਾਂਭੀਦੇ ਆ ਹੈ।
ਹਾਏ।
ਤੇ ਆ ਮਾਂ ਜਿਹੜੀ ਬਾਰਾਂ ਤਾਲੀ ਇਹੋ ਸਭ ਕੁ ਕਰਦੀ ਓ, ਤੱਤਾ ਠੰਡਾ ਸਭ ਕੁਝ ਉਹਨਾਂ ਨੂੰ ਦੇਣ ਡਈ ਓ ਹੈ। ਤੇ ਮੈਂ ਤੇ ਫਿਰ ਵਾਹਵਾ ਚਾਲ ਹੀ ਖੇਡੀ, ਕੀ ਕਰਾਂ, ਏਸੀ ਵੇਖ ਕੇ ਤੇ ਮੇਰੇ ਤੇ ਲੰਬਾ ਨਿਕਲਦੀਆਂ, ਲੰਬਾ ਜਦੋਂ ਚੱਲਦਾ ਫਰਨ ਫਰਨ ਪੱਖਾ।
ਓ ਤੇ ਉਹ ਸਗੋਂ ਹੀ ਪੰਗਾ ਤੈਨੂੰ ਹੀ ਪੈ ਗਿਆ ਹੋਣਾ, ਉਹ ਸਗੋਂ ਹੀ ਮਿੱਠੇ ਸੋਡੇ ਨਾਲ ਸਗੋਂ ਹੀ ਅੰਦਰ ਪੈ ਗਏ ਹੋਣੇ ਆ।
ਓ ਉਹ ਤੇ ਮੈਂ ਰੋਣ ਡਈ ਆ, ਇੱਕ ਬਿੱਲ ਦੀ ਟੈਨਸ਼ਨ ਤੇ ਇੱਕ ਆਪਣੇ ਪੈਰਾਂ ਤੇ ਆਪ ਕੁਹਾੜਾ ਮਾਰ ਬੈਠੀ ਆ।
ਉਹ ਸਗੋਂ ਹੀ ਅੰਦਰ।
ਨੀ ਮੈਨੂੰ ਤੇ ਭੈਣੇ ਮੈਂ ਤੇ ਨੀ ਮੈਨੂੰ ਕਿਤੇ ਧਰਤੀ ਵੇਲ ਦੇ ਜੇ ਤੇ ਮੈਂ ਕਿਤੇ ਵਿੱਚ ਹੀ ਧੱਸ ਜਾ।
ਘਰ ਆਵੇਂ ਰੋਈ ਨਾ ਜਾ ਹੁਣ, ਹੁੰਦਾ ਤਾਂ ਸਾਰਿਆਂ ਨੂੰ ਹੈਗਾ ਵਾ ਕਿ ਚੱਲ ਜਿੱਦਾਂ ਮਰਜ਼ੀ ਅਸੀਂ।
ਲੈ ਮਨਦੀਪ ਆਈ ਆ।
ਹਾਂਜੀ, ਆ ਜਾਓ, ਬਹਿ ਜਾਓ। ਹੋਰ ਸੁ ਹਾਂਜੀ ਠੀਕ ਠਾਕ, ਸਤਿ ਸ੍ਰੀ ਅਕਾਲ।
ਹੋਰ ਸੁਣਾਓ? ਜਾ ਨੀ ਘੁੱਟ ਚਾਹ ਧਰ ਉੱਠ ਕੇ।
ਆ ਜਾਓ, ਬਹਿ ਜਾਓ।
ਹਾਏ, ਅੰਦਰ ਬੈਠੀ ਪ੍ਰੀਤ ਹੁਣਾਂ ਲਾਗੇ।
ਹਾਂ, ਹੋਰ ਸੁਣਾਓ, ਠੀਕ ਠਾਕ ਪ੍ਰੀਤ ਹੁਣੀ?
ਠੀਕ ਕਿੱਥੇ ਭੈਣਾ, ਸਾਡੀ ਗੱਲ ਦੇ ਤੂੰ ਉਹਨਾਂ ਦੀ ਵਿਚਾਰਿਆਂ ਦੀ ਜਾ ਹੀ ਗਏ ਬੁਰੇ ਪਾਪਾਂ ਨੂੰ।
ਹਾਂ।
ਤੇ ਮੇਰੇ ਦੋਤੇ ਨੇ ਕੱਲ ਭੈਣਾ ਖੀਰ ਮੰਗ ਲਈ ਤੇ ਉਹ ਭੈਣਾ ਖੀਰ ਕਿਤੇ ਉਹੀ ਹੀ ਦੁੱਧ ਤੇ ਉਹੀ ਹੀ ਚੌਲ ਜਿਹੜੇ ਅਸੀਂ ਖਾਂਦੇ। ਕਿਸਮਤ ਮਾੜੀ, ਵੇਲੇ ਘੜੀ ਕਿਹੜੇ ਮਰਨ ਤੀ ਤੇ ਉਹ ਵਿਚਾਰੇ ਕਿਤੇ ਦੋਵੇਂ ਪੈ ਗਏ।
ਤੇ ਹੋਇਆ ਕੀ ਖੀਰ ਨੂੰ? ਖੀਰ ਨਾਲ ਕੀ ਹੋ ਗਿਆ ਉਹਨਾਂ ਨੂੰ?
ਹਾਂ, ਖਾਣ ਦੀ ਢੇਰ ਹੋਈ ਘੜੀ ਕੁ ਕਿਤੇ ਉਹ ਤੇ ਕਿਤੇ ਨੱਠ ਨੱਠ ਕੇ ਤੇ ਕਿਤੇ ਬਾਥਰੂਮ 'ਚ। ਹੈਂ, ਆਹ ਬਣਾਈ ਤੇ ਮੈਂ ਹੀ ਭੈਣੇ, ਮੈਂ ਹੀ ਬਣਾਈ ਆ।
ਤੇ ਬਣਾਈ ਕਿਹਨੇ ਸੀ? ਓ ਹਾਏ।
ਪਤਾ ਹੀ ਨਹੀਂ ਕੀ ਹੋ ਗਿਆ ਵਾ।
ਓ।
ਅਸੀਂ ਕਿਹੜਾ ਮੁੱਲ ਦਾ ਦੁੱਧ ਲਿਆਂਦਾ, ਮੁੱਲ ਦੇ ਚੌਲ ਲਿਆਂਦੇ। ਦੁੱਧ ਮੇਰਾ ਘਰ ਦਾ, ਚੌਲ ਮੇਰੇ।
ਤੇ ਕਿਤੇ ਨਾ ਬਹੁਤ ਕੰਮ ਖਰਾਬ ਹੀ ਵਿਚਾਰਿਆਂ ਦਾ, ਤੇ ਹੁਣ ਕੀ ਕਰਾਂ ਮੈਂ ਦੱਸ।
ਤੇ ਉਹਨਾਂ ਨੂੰ ਕੋਈ ਦਵਾਈ ਦਵੂਈ ਦਵਾਈ ਕਿਤੇ ਕੀ?
ਦਵਾਈ ਆ।
ਹਾਂ, ਕੀ ਪਤਾ ਫਿਰ ਖੀਰ ਵਿੱਚ ਕੀ ਹੋ ਗਿਆ ਕੀ ਨਹੀਂ, ਕੋਈ ਤੇਰੇ ਕੋਲ ਚੀਜ਼ ਚਾਜ ਕੇ ਨਹੀਂ ਰਿੰਨ ਗਈ?
ਨਾ ਕਿਤੇ ਮੈਂ ਉੱਤੋਂ ਢੱਕੀ ਆ ਉੱਤੇ, ਤੇ ਕਿਤੇ ਮੈਂ ਜਦੋਂ ਚੀਜ਼ ਧਰਾਂ ਮੈਂ ਉੱਤੇ ਵੇਹਨੀ ਨੀ ਕੋਈ ਚੀਜ਼ ਕਿ ਨਹੀਂ ਕੋੜ ਕਰਲੀ ਨਾ ਆਵੇ ਕੁਛ।
ਹਾਂ। ਆਹੋ।
ਏਦਾਂ ਤੇ ਮੈਂ ਕੰਮ ਪਹਿਲਾਂ ਕਰਦੀ, ਉੱਤੇ ਵੇਹਨੀ ਆ।
ਭਲਾ ਕੀ ਗੱਲ ਪ੍ਰੀਤ ਨੂੰ ਵੀ ਵੇਖ ਕੇ ਤੇ ਆਵਾਂ ਭਲਾ।
ਜਾ ਵੇਖ ਜਾ ਵੇਖਿਆ ਵੇਖਿਆ ਵੇਖਿਆ।
ਆਇਆ ਰਸ।
ਦੀਦੀ ਸਤਿ ਸ੍ਰੀ ਅਕਾਲ।
ਲੈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਠੀਕ? ਮੈਂ ਸੁਣਿਆ ਤੁਸੀਂ ਠੀਕ ਨਹੀਂ ਜੋ।
ਮੈਂ ਤੇ ਬਿਮਾਰ ਹੀ ਹੋ ਗਿਆ, ਕੱਲ ਦੀ ਨਜ਼ਰ ਹੀ ਲੱਗ ਗਈ, ਪਤਾ ਨਹੀਂ ਕੀ ਹੋ ਗਿਆ।
ਹੋਇਆ ਕੀ ਆ?
ਪਰ ਪੇਟ ਹੀ ਇੰਨਾ ਖਰਾਬ ਹੋ ਗਿਆ ਇੱਕ ਯਕਦਮ ਵੀ ਸਰੀਰ ਧੋਇਆ ਹੀ ਗਿਆ।
ਨਹੀਂ ਤੇ ਖਾ ਕੀ ਲਿਆ ਤੁਸੀਂ? ਤੇ ਖਾਧਾ ਕੁਝ ਖਾਣ ਨਾਲ ਹੋ ਗਿਆ ਵਾ?
ਆ ਨਗੱਤਾ ਖੀਰ ਮੰਗਦਾ ਸੀ, ਮੰਮੀ ਨੇ ਖੀਰ ਹੀ ਬਣਾ ਕੇ ਦਿੱਤੀ ਮੈਨੂੰ। ਆਪਣਾ ਤੇ ਕੋਈ ਨਹੀਂ, ਮੁੰਡਾ ਵਿਚਾਰਾ ਵੀ ਠੰਡਾ ਸਰੀਰ ਹੋਇਆ ਕਿੱਦਾਂ।
ਮੇਰੀ ਗੱਲ ਸੁਣ, ਤੈਨੂੰ ਪਤਾ ਤੇਰੇ ਨਾਲ ਹਰ ਇੱਕ ਦੁੱਖ ਸੁੱਖ ਤੂੰ ਵੀ ਕਰਦੀ ਤੇ ਮੈਂ ਵੀ ਕਰਦੀ ਆ।
ਹਾਂ।
ਖੀਰ ਨਾਲ ਥੋੜਾ ਹੋ ਜਾਣਾ ਖਰਾਬ, ਰੋਜ਼ ਚੀਜ਼ਾਂ ਖਾਈ ਦੀਆਂ ਹੀ ਆ ਘਰ ਵਿੱਚ। ਮੇਰੀ ਤੂੰ ਭੈਣਾਂ ਵਰਗੀ ਧੀਆਂ ਵਰਗੀ ਆ, ਤੇਰੇ ਨਾਲ ਮੈਂ ਗੱਲ ਕਰਦੀ ਆ। ਖੀਰ ਵਿੱਚ ਕੁਝ ਪਾਇਆ ਸੀ, ਮਿੱਠਾ ਸੋਡਾ ਪਾਇਆ ਸੀ, ਤਾਂ ਤੁਸੀਂ ਮਾਂ ਪੁੱਤ ਬਿਮਾਰ ਹੋਏ ਜੋ।
ਮਿੱਠਾ ਸੋਡਾ ਪਾਇਆ ਕਿੰਨੇ?
ਆ ਤੈਨੂੰ ਮੈਂ ਕੀ ਦੱਸਾਂ, ਕਿਤੇ ਮੇਰਾ ਨਾਂ ਨਾ ਲੈ ਲਈ ਕਿਸੇ ਕੋਲੋਂ।
ਆਏ
ਮੈਨੂੰ ਪਤਾ ਲੱਗਾ, ਮੈਨੂੰ
ਨਹੀਂ, ਮੈਂ ਨਹੀਂ ਲੈਂਦਾ। ਕਿੰਨੇ ਦੱਸਿਆ?
ਤੁਹਾਡੇ ਘਰੋਂ ਹੀ ਪਤਾ ਲੱਗਾ ਵਾ ਕਿ ਹੋਰ ਤੇਰੀ ਮਾਂ ਨੇ ਥੋੜਾ ਮਿੱਠਾ ਸੋਡਾ ਪਾਉਣਾ ਸੀ।
ਦਵਿੰਦਰ ਨੇ? ਹਾਏ ਹਾਏ, ਤਾਂ ਬਹਿ ਜੇ ਬੇੜਾ।
ਨਾ ਕਾਹਤੋਂ ਲੈਨੀ ਆ, ਕਿਉਂ ਮੈਨੂੰ ਇੱਥਾਂ ਫਸਾਉਣਾ ਈ ਓ।
ਵੇਖ ਲਾ ਭਾਬੀ, ਵੇਖ ਲਾ, ਨਖੱਤੀ ਉਦਾਂ ਹੀ ਕਹਿ ਦਿੰਦੀ ਹਾਂ ਵੀ ਚੱਲ ਜੋ, ਮੈਂ ਅੱਕ ਗਈ ਹਾਂ। ਹੈਂ,
ਤੇਰੇ ਗਾਰੀ ਜੋੜੇ ਹੱਥ ਵੇਲਾ, ਮੈਂ ਤੈਨੂੰ ਧੀ ਸਮਝਦੀ ਆਂ।
ਲੈ ਲੈ, ਜੇ ਤੂੰ ਮੈਨੂੰ ਦੱਸੀ ਆ ਨਾ ਇਹ ਗੱਲ, ਜੇ ਤੂੰ ਮੈਨੂੰ ਦੱਸੀ ਆ ਨਾ, ਇਹ ਮੂੰਹ ਚੋਂ ਨਿਕਲ ਜੂ, ਮੰਮੀ ਨੂੰ ਵੀ ਦੱਸ ਜੂਗੀ ਤੇ ਗੱਲ ਕਰੀ।
ਮੇਰਾ ਨਾ ਕਿਤੇ, ਮੈਂ ਤੇ ਤੈਨੂੰ ਆਪਣੇ ਧੀਆਂ ਦੇ ਕਰਕੇ ਦੱਸਿਆ ਵਾ, ਕਿਤੇ ਨਾਂ ਨਾ ਕਰ ਲੈ ਲਈ ਮੇਰਾ।
ਹੈਂ,
ਮੈਂ ਤੇ ਤਾਂ ਦੱਸਿਆ ਕਿ ਮੈਨੂੰ ਦੁੱਖ ਮਾਰਦਾ ਕਿ ਚੱਲ ਤੇਰੀ ਤੇ ਜਿੱਦਾਂ ਜਵਾਨ ਪੁੱਤ ਵਾ, ਜਾਂ ਉਹਨੂੰ ਕੁਝ ਹੋ ਜਾਂਦਾ ਤੇ ਫੇਰ ਕੀ ਕਰ ਲੈਣਾ ਸੀ ਤੂੰ।
ਵੈਸੇ ਮੇਰਾ ਤੇ ਕੋਈ ਨਹੀਂ ਹੈ, ਮੁੰਡਾ ਕਿੱਦਾਂ ਬਿਮਾਰ ਹੋਇਆ ਪਿਆ ਕੱਲ ਦਾ, ਮੇਰੀ ਤੇ ਆਪ ਬੁਰੀ ਹਾਲਤ, ਮੇਰੇ ਕੋਲ ਤੇ ਹਿੱਲਿਆ ਨਹੀਂ ਜਾਣ ਡਿਆ ਮੰਜੇ ਤੋਂ।
ਤੇ ਮੰਮੀ ਤੇਰੀ ਬਾਹਰ ਮੈਨੂੰ ਕਹਿਣ ਡਈ ਕਿ ਮਨਦੀਪ ਦੋਵੇਂ ਜਾਣੇ ਬਿਮਾਰ ਪਏ ਆ ਖੀਰ ਦੇ ਕਰਕੇ, ਤੇ ਮੈਂ ਉਦੋਂ ਹੀ ਸੋਚਿਆ ਕਿ ਖੀਰ ਦੇ ਕਰਕੇ ਕੀ ਹੋ ਗਿਆ। ਚੱਲ ਰੋ ਨਾ ਹੁਣ, ਚੁੱਪ ਕਰ ਜਾ, ਕਿਤੇ ਉਹਨੂੰ ਨਾ ਪਤਾ ਲੱਗ ਜੇ।
ਵੇਖ ਲਾ, ਹੁਣ ਵਿੱਚ ਤੇਰਾ ਨਾਂ ਆਉਂਦਾ, ਨਹੀਂ ਤੇ ਮੈਂ ਤੇ ਇਹੋ ਜਿਹੇ ਹੱਡ ਕਟਾਵਾਂ ਨਾ ਫੜ ਕੇ, ਤੇ ਗੁੱਤਨੀ ਫੜ ਕੇ ਸਾਰੇ ਵਿਹੜੇ 'ਚ ਜੋਬਨ ਘੁਮਾਵੇਂ।
ਨਾ ਹੁਣ ਨੀ ਤੂੰ ਕੋਈ ਵੀ ਗੱਲ ਕਰਨੀ, ਆਪਣੀ ਮਾਂ ਨਾਲ ਵੀ ਨਹੀਂ ਗੱਲ ਕਰਨੀ, ਕਿਉਂਕਿ ਮੈਂ ਤੇਰੀ ਮਾਂ ਨੂੰ ਵੀ ਨਹੀਂ ਦੱਸਿਆ ਹੈਗਾ। ਮੈਂ ਤੇ ਤੇਰੇ ਨਾਲ ਗੱਲ ਤਾਂ ਕੀਤੀ ਆ ਕਿ ਗਾਂਹ ਤੋਂ ਆਪਣੇ ਧਿਆਨ ਦੇ ਨਾਲ।
ਵੇਖ ਲਾ ਤਾਂ ਭਾਬੀ, ਵੇਖ ਲਾ, ਐ ਹਿਸਾਬ ਤੇ ਕੱਲ ਨੂੰ ਹੋਰ ਕੁਛ ਦੇ ਸਕਦੀ ਸਾਨੂੰ, ਕੁਝ ਵੀ ਦੇ ਦੂਗੀ ਏਦਾਂ। ਮੁੰਡਾ ਵਾ ਨਾਲ ਮੇਰਾ, ਏਦਾਂ ਯਕੀਨ ਥੋੜਾ ਰਹਿੰਦਾ ਵਾ।
ਯਕੀਨ ਥੋੜਾ ਰਹਿ ਗਿਆ ਵਾ।
ਹਾਏ, ਮੈਨੂੰ ਤਾਂ ਸੁਣ ਕੇ ਨਾਲ ਹੀ ਹੋਰ ਤਰ੍ਹਾਂ ਹੋਣ ਡਿਆ ਪਿਆ ਵੀ ਏਦਾਂ ਵੀ ਕਰ ਸਕਦਾ ਕੋਈ।
ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਆਇਆ ਨੂੰ ਇੱਥੇ?
ਮੈਨੂੰ ਹੋ ਗਏ ਪੰਜ ਛੇ ਮਹੀਨੇ ਓਦਾਂ ਉੱਥੇ ਵੀ ਕਪੱਤ ਜਿਹਾ ਪਿਆ ਸੀ, ਤੈਨੂੰ ਤਾਂ ਪਤਾ ਹੀ ਆ ਮੇਰੇ ਸਹੁਰਿਆਂ ਦਾ ਜਿੱਦਾਂ ਦੇ ਹੈਗੇ ਆ। ਤੇ ਮੈਂ ਵੀ ਆਨੀ ਆ ਵੀ ਉਹ ਵੀ ਮੈਨੂੰ ਕੁਛ ਸਮਝਦੇ ਨਹੀਂ।
ਹਾਏ ਹਾਏ
ਇੱਕ ਵਾਰੀ ਇਹਨਾਂ ਨੂੰ ਛੇ ਮਹੀਨੇ ਜਾਵਾਂ ਤੇ ਇਹਨਾਂ ਨੂੰ ਪਤਾ ਲੱਗੇ ਕਿੱਦਾਂ ਪਕਾਈ ਦੀਆਂ।
ਹਾਏ, ਤੂੰ ਤਾਂ ਪਿੱਛੇ ਵੀ ਔਖੀ ਆਈ ਤੇ ਗਾੜੀ ਵੀ ਤੇਰੇ ਨਾਲ ਇਹ ਕੰਮ ਹੋਣ ਡਿਆ।
ਆਹ ਗਾੜੀ ਵੀ ਔਖੀ, ਮੇਰੇ ਨਾਲ ਤਾਂ ਇਹੋ ਹੀ ਹਾਲ ਰਹਿਣਾ। ਵੇਖ ਲਾ ਕਿਸਮਤ ਮੇਰੀ।
ਆ ਤੇ ਮਾਂ ਤੇ ਉਹੋ ਹੀ ਗੱਲ ਕਿ ਮਾਂ ਤੇਰੀ ਵਿਚਾਰੀ ਦੁੱਖ ਸੁੱਖ ਕਰਨ ਡਈ ਮੇਰੇ ਨਾਲ, ਤੇ ਮੈਂ ਉਹਦੇ ਨਾਲ ਕਿੰਨੀ ਗੱਲ ਕੀਤੀ।
ਉਹ ਤੇ ਫਸੀ ਵਿਚਾਰੀ, ਉੱਧਰੋਂ ਵੀ ਗੱਲਾਂ ਕਰਾਉਂਦੀ, ਸਾਡੇ ਤੋਂ ਗੱਲਾਂ ਕਰਾਉਂਦੀ ਬੜੀਆਂ ਫਸੀ।
ਹਾਂ, ਰੋਣ ਡਈ ਵਿਚਾਰੀ ਉਹ। ਹਾਂ, ਗੱਲ ਗੱਲਾਂ ਕਰਵਾਉਣੀਆਂ ਹੀ ਆ।
ਉਹਨੂੰ ਇਹ ਗੱਲਾਂ ਹੁੰਦੀਆਂ ਕਿ ਤੇਰੀ ਧੀ ਆ ਤੇ ਧੀ ਆ ਕੇ ਇੱਥੇ ਬੈਠੀ ਆ, ਉਹਨੂੰ ਇਹ ਕਰਕੇ ਤੇ ਉਹ ਗੱਲਾਂ ਚਾਰ ਚੁਫੇਰੇ ਕਰਵਾਉਣ ਡਈ ਆ।
ਹੂੰ। ਉਹਨੂੰ ਤਾਂ ਦੁੱਖ ਵਾ, ਬਾਕੀ ਨੂੰ ਕੀ।
ਦੁੱਖ ਵਾ। ਨਾ ਨਾ, ਸੁਣ ਨਾ ਲਵੇ, ਚਾਹ ਬਣਾਉਣ ਡਈ ਆ ਬਾਹਰ।
ਆਹ
ਚੰਗਾ, ਮੈਂ ਫੇਰ ਕਿਤੇ ਆਉਂਗੀ, ਚੰਗਾ।
ਕੋਈ ਨੀ, ਆਵੀਂ ਆਵੀਂ, ਚਾਹ ਪੀ ਕੇ ਜਾਈ ਨਾਲੇ।
ਹਾਂ, ਕੋਈ ਨਹੀਂ।
ਤੇ ਮੰਮੀ ਨੂੰ ਕਹੀਂ ਮੈਨੂੰ ਚਾਹ 'ਚ ਰਸ ਪਾ ਦੇ, ਤੇ ਢਿੱਡ ਹੋਰ ਤਰ੍ਹਾਂ ਹੋਣ ਡਿਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਖ ਦਿੰਦੀ।
ਹਾਏ ਏਡੀ ਔਂਤਰੀ, ਸਾਡੀ ਖੀਰ ਦੇ ਵਿੱਚ ਸੋਡਾ ਪਾਤਾ। ਸ਼ੁਕਰ ਆ ਆਹ ਸੁੱਤਾ ਵਾ, ਇਹਨੇ ਸੁਣ ਲਿਆ ਨਾ ਤੇ ਸਾਰੇ ਘਰ 'ਚ ਧਮਾਲ ਪਾ ਦੇਣੀ। ਜੇ ਤੇ ਮੈਂ ਹੁਣ ਜੋਬਨ ਨੂੰ ਦੱਸਾਂ ਜਾਂ ਮੰਮੀ ਨੂੰ, ਤਾਂ ਵੱਧ ਤੋਂ ਵੱਧ ਬੁਲਾਰਾ ਹੋ ਜਾਊਗਾ। ਦੱਸੂਗੀ ਤੇ ਮੈਂ ਬਾਅਦ ਵਿੱਚ। ਜੇ ਤੇਰਾ ਦਿਮਾਗ ਇੰਨਾ ਕੁ ਚੱਲਦਾ ਵਾ ਨਾ, ਤੇ ਮੇਰੇ ਦਿਮਾਗ ਨੂੰ ਕਿਹੜੀ ਉੱਲੀ ਲੱਗੀ ਆ। ਇੱਕ ਵਾਰੀ ਤੇਰੇ ਹੱਡ ਤੱਤੇ ਕਰਾਉਂਗੀ, ਪਰ ਕਰਾਉਂਗੀ ਕਿਸ ਤਰੀਕੇ ਦੇ ਨਾਲ, ਤੈਨੂੰ ਕਿੱਦਾਂ ਪਤਾ ਲੱਗੂਗਾ ਵੀ ਤੂੰ ਚਲਾਕੀ ਕਿੱਦਾਂ ਕੀਤੀ ਤੇ ਕਿਹਦੇ ਨਾਲ ਕੀਤੀ।